ਸਾਰੇ ਚੈਨਲਾਂ ਵਾਲਿਆਂ ਵੀਰਾਂ ਨੂੰ ਵੀ ਬੇਨਤੀ ਹੈ, ਇਹਨੂੰ ਲੈ ਲਿਓ ਕਲਿੱਪ ਨੂੰ। ਅੱਗੇ ਪੰਦਰਵਾੜਾ ਅਸੀਂ ਸ਼ੁਰੂ ਕਰਦੇ ਹਾਂ ਫ਼ਤਹਿਗੜ੍ਹ ਸਾਹਿਬ, ਉੱਥੇ ਸਮਾਪਤੀ ਹੁੰਦੀ ਹੈ। ਸਾਰੀ ਕੌਮ ਨੂੰ ਬੇਨਤੀ ਹੈ ਕਿ ਪੰਦਰਵਾੜਾ ਹਰ ਮੁਹੱਲੇ 'ਚ, ਹਰ ਗਲੀ 'ਚ, ਜਿਵੇਂ ਤੁਸੀਂ ਸਫਰੇ ਸ਼ਹਾਦਤ ਅਪਣਾ ਲਿਆ ਨਾ, ਹਰ ਗਲੀ 'ਚ ਹੋ ਰਿਹਾ। 1 ਪੋਹ ਤੋਂ 15 ਪੋਹ ਤੱਕ ਨਿਰੰਤਰ ਰੋਜ਼ ਸ਼ਾਮ ਨੂੰ, ਭਾਵੇਂ ਨਿੱਜੀ ਤੌਰ ਤੇ ਆਪਣੇ ਘਰ 'ਚ ਆਪਣੇ ਬੱਚਿਆਂ ਨਾਲ ਬੈਠਣਾ, ਬੈਠ ਕੇ ਬਹੁਤ ਕਾਹਲੀ ਹੈ, ਭਾਵੇਂ ਮੂਲ ਮੰਤਰ ਦੇ ਪਾਠ ਕਰ ਲਓ, ਇੱਕ ਸਾਖੀ ਸੁਣਾ ਦਿਓ। ਪੰਦਰਵਾੜਾ ਕੱਲਾ ਫ਼ਤਹਿਗੜ੍ਹ ਸਾਹਿਬ ਨਾ ਚੱਲੇ, ਤੁਹਾਡੇ ਘਰ ਘਰ ਚੱਲੇ, ਤੁਹਾਡੇ ਮਹੱਲੇ ਮਹੱਲੇ 'ਚ ਚੱਲੇ। ਇਹ ਬੇਨਤੀ ਹੈ, ਜੇ ਪ੍ਰਵਾਨਗੀ ਦਿੰਦੇ ਹੋ ਤੇ ਇੱਕ ਜੈਕਾਰਾ ਗਜਾ ਦਿਓ।